ਸਾਰੇ ਰਲੇ ਮੁੰਡੇ ਮੁੰਡੇ ਕਬੱਡੀ ਵੇਖਣ ਹੁਣ ਵੀ ਜਾਂਦੇ ਆ ਮੁੰਡੇ, ਅਸੀਂ ਵੀ ਗਏ ਜੀ। ਜਵਾਨੀ ਵੇਲੇ ਦੀ ਗੱਲ ਹੈ,
ਆਪਾਂ ਸਾਰੇ ਹੀ ਸੀ, ਮੈਂ ਵੀ ਨਾਲ ਸੀ,
ਕਿੱਥੇ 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 ਗਏ?
ਜਾਨੇ ਵੇਲੇ ਦੀ ਗੱਲ ਹੈ।
ਸੰਤ ਵੀ ਸੀ।
ਜੈਤੋ ਦੇ ਨਾਲੇ ਕਬੱਡੀ ਸੀ ਕਿਸੇ ਪਿੰਡ,
ਅੱਛਾ ਜੀ।
ਅੱਛਾ।
ਤੇ ਉੱਥੇ ਸਾਡਾ ਸਾਡੇ ਚਾਚੇ ਤਾਏ ਦਾ ਮੁੰਡਾ ਜੀ, ਉਹਨੂੰ ਉਹਦੀ ਮਾਸੀ ਆ ਉੱਥੇ ਨਾਲ ਹੀ।
ਹਾਂ।
ਅੱਛਾ ਜੀ।
ਅਸੀਂ ਉਹ ਮਾਸੀ ਦੇ ਪਿੰਡ ਵੀ ਚਲੋ ਚੱਲਦੇ ਹਾਂ ਵੀ ਰਾਤ ਨੂੰ ਉੱਥੇ ਰਹਿ ਪਾਂਗੇ।
ਵੀ ਇੱਥੇ ਰਾਤ ਨੂੰ ਰਹਿ ਪਾਂਗੇ, ਉਦੋਂ ਕਿਹੜਾ ਸਾਧਨ ਹੁੰਦੇ ਸੀ।
ਹਨੇਰਾ ਹੋ ਗਿਆ, ਬੱਸਾਂ ਬੁੱਸਾਂ ਸਾਡੇ ਜ- ਸਾਹੋ ਤੋਂ ਜੈਤੋ ਨੂੰ ਹੈ ਨਹੀਂ ਸਿਸਟਮ ਕੋਈ,
ਹਾਂਜੀ।
ਹੂੰ।
ਹੁਣ ਵੀ ਹੈ ਨਹੀਂ, ਪਹਿਲਾਂ ਤਾਂ ਹੈ ਹੀ ਨਹੀਂ ਸੀਗਾ। ਤੇ ਚਲੋ ਉਹਦੇ ਕਰਦੇ ਕਰਦੇ ਨਾ ਅਗੇ ਯਾਰ ਉੱਥੇ ਫਿਰ ਮਾਲ ਮੰਤਰ ਤਾਂ ਲੈ ਚੱਲ ਗਏ, ਕਈ ਕਹੋ ਇੱਕ ਦੂਜੇ ਨੂੰ ਕਰਦੇ ਕੌਣ ਕੌਣ, ਚੱਲ ਡੱਬੀਆਂ ਡੁੱਬੀਆਂ ਸਿਗਰਟਾਂ ਬੱਟੀਆਂ ਹੀ ਲੈ ਲਈਆਂ ਜੀ।
ਹਾਂ।
ਅੱਛਾ, ਖੇਡਣ ਗਏ ਟੂਰਨਾਮੈਂਟ ਹੈ?
ਤੇ ਤੇ ਉਹ ਜਦੋਂ ਗਾਂਹ ਗਏ, ਨਹੀਂ ਉਹ ਟੂਰਨਾਮੈਂਟ ਤਾਂ ਦੇਖਣ ਹੀ ਸੀਗੇ।
ਵੇਖਣ ਗਏ ਸੀ,
ਦੇਖਣ ਗਏ ਸੀ। ਅੱਛਾ ਅੱਛਾ ਅੱਛਾ।
ਹਾਂਜੀ, ਇੱਕ ਦੋ ਮੁੰਡੇ ਖੇਡਦੇ ਸੀ ਵਿੱਚੋਂ, ਅਸੀਂ ਅੱਠ ਨੌ ਜਾਣੇ ਸੀ।
ਦਰਸ਼ਕ ਹੀ ਸੀ ਅੰਦਰ। ਹੂੰ
ਹੂੰ।
ਤੇ ਜਦੋਂ ਅਸੀਂ ਜੈਤੋ ਤੋਂ ਨਿਕਲੇ ਰੋੜੀ ਕਪੂਰੇ ਨੂੰ ਗਾਂਹ ਤੁਰ ਕੇ ਹੀ ਜਾਣਾ ਸੀ, ਤੇ ਕਣੀਆਂ ਆਈਆਂ ਪੈਣ ਲੱਗ ਗਈਆਂ। ਪਹਿਲਾਂ ਤਾਂ ਅਸੀਂ ਰਾਇ ਕਰਦੇ ਜਾਂਦੇ ਹਾਂ, ਡੱਬੀਆਂ ਜਿਹੀਆਂ ਆਪਾਂ ਬਾਹਰ ਹੀ ਲੁਕੋ ਜਾਣੀਆਂ।
ਹੂੰ
ਜਦੋਂ ਇਹ ਕਣੀਆਂ ਪੈਣ ਲੱਗ ਗਈਆਂ ਕਿ ਹੁਣ ਫਿਰ ਕਿਵੇਂ ਕਿਵੇਂ ਕਰਾਂਗੇ, ਮੈਂ ਕਿਹਾ ਤੁਸੀਂ ਇਉਂ ਕਰੋ ਫਿਰ ਮੈਨੂੰ ਪੰਡਤਾਂ ਦਾ ਮੁੰਡਾ ਬਣਾ ਦਿਓ ਤੇ ਮੈਂ ਪਾ- ਮੈਂ ਰੱਖ ਲੈਣਾ ਕੋਲੇ, ਤੇ
ਸਮਾਨ ਭੇਜੂਗਾ।
ਹਾਂ
ਤੁਸੀਂ ਆਪਦੇ ਸੱਚੇ ਸੁੱਚੇ ਹੋ ਕੇ ਬੈਠੇ ਰਹੋ ਪਾਸੇ।
ਹਾਂ।
ਚਲੋ ਅਸੀਂ ਲੈ ਗਏ ਜੀ, ਤੇ ਉਹਨਾਂ ਨੇ ਜਾਣ ਸਾਰ ਦੱਸਤਾ ਥੋੜ੍ਹੇ ਚਿਰ ਪਿੱਛੋਂ ਵੀ ਇੱਕ ਸਾਡੇ ਨਾਲ ਪੰਡਤਾਂ ਦਾ ਮੁੰਡਾ ਮਾਸੀ, ਤੇ ਉਹ ਮਾਸੀ ਦਾ ਵਿਚਾਰੀ ਮੇਰੀ ਪੂਰੀ ਇੱਜ਼ਤ ਕਰੇ ਵੀ ਇਹ ਤਾਂ ਪੰਡਤ ਹੈ, ਮੈਨੂੰ ਐਂ ਇੱਜ਼ਤ
ਅੱਛਾ, ਉਹਨਾਂ ਦਿਨਾਂ 'ਚ ਪੰਡਤਾਂ ਦੀ ਸਪੈਸ਼ਲ
ਹਾਂ, ਬਹੁਤ ਸੀ।
ਰਿਸਪੈਕਟ ਬਹੁਤ ਸੀ, ਰਿਸਪੈਕਟ ਬਹੁਤ ਸੀ।
ਸਪੈਸ਼ਲ ਰਿਸਪੈਕਟ ਹੁੰਦੀ ਸੀ। ਹਾਂ।
ਜਦੋਂ ਫਿਰ ਮਾਸੀ ਚਾਹ ਚੂਹ ਲੈ ਕੇ ਆਈ ਤਾਂ ਇਹਨਾਂ ਵਾਸਤੇ ਤਾਂ ਗਲਾਸਾਂ 'ਚ ਅੱਡ ਫੜਾ ਗਈ, ਤੇ ਮੇਰੇ ਵਾਸਤੇ ਥਾਲ ਦੇ ਵਿੱਚ ਗੜਵੀ ਦੇ ਉੱਤੇ ਕੌਲੀ ਮੁੱਧੀ ਮਾਰ ਕੇ ਨਾਲ ਗਲਾਸ ਰੱਖਿਆ ਵਾ। ਨਾਲੇ ਇਹ ਹੋਏ ਔਖੇ, ਇਹ ਔਖੇ ਜੇ,
ਪੰਡਤ ਜੀ, ਪੰਡਤ ਜੀ ਸੁ- ਸੁੱਚਮਤਾ ਭੰਗ ਨਾ ਹੋ ਜਾਏ ਕਿਤੇ ਹੈ।
ਨਾਲ ਨਾਲ ਨਮਕੀਨ ਵੀ ਸੀ।
ਆਹੋ ਇਹ ਔਖੇ ਜੇ ਹੁਣ, ਔਖੇ ਔਖੇ ਜੇ ਹੁਣ।
ਹੂੰ ਹੂੰ।
ਚਲੋ ਹੋਈ ਗੱਲ, ਅਸੀਂ ਕੋਈ ਹੱਥ ਨਹੀਂ ਕੋਈ ਪੈ ਗਏ ਰਾਤ ਨੂੰ ਰੋਟੀ ਖਾ ਕੇ, ਤੇ ਰਾਤ ਨੂੰ ਇਹ ਮੇਰੇ ਹੁੱਜਾ ਮਾਰਨ, ਬਾਹਮਣਾ ਪਿਸ਼ਾਬ ਨਹੀਂ ਕਰਨਾ, ਉਹ ਪੰਡਤਾ ਪਿਸ਼ਾਬ ਨਹੀਂ ਕਰਨਾ।
ਹਾਂ ਹਾਂ।
ਮੈਂ ਕਿਹਾ ਜਿਹਨੂੰ ਸਾਲੇ ਨੂੰ ਸਿੱਟ ਦੀ ਬੱਤੀ ਦੀ ਬੱਤੀ ਦੀ ਆਵਾਜਾਈ ਹੋਵੇ ਉਹੀ ਮੇਰੇ ਹੁੱਜਾ ਮਾਰਨ ਲੱਗ ਜੇ, ਬਾਹਮਣਾ ਪਿਸ਼ਾਬ ਨਹੀਂ ਕਰਨਾ। ਮੈਂ ਕਿਹਾ ਚਲੋ ਉੱਠ ਖੜਦੇ ਹਾਂ। ਮੈਂ ਫਿਰ ਮ- ਮਜਬੂਰੀ 'ਚ ਜਾ ਵੜਿਆ ਕਰਾਂ।
ਹੂੰ।
ਚਲੋ ਗਏ ਜੀ, ਜਦੋਂ ਤੜਕੇ ਉੱਠੇ ਤੇ ਮਾਸੀ ਮਾਸੀ ਨੇ ਵਿਚਾਰੀ ਨੇ ਨਾ ਤਾਂ ਕੰਬਲ ਲਿਆਂਦਾ, ਮੇਰੇ ਵਾਸਤੇ ਖੇਸ ਦਿੱਤਾ ਮੈਨੂੰ।
ਅੱਛਾ।
ਤੇ ਮੈਂ ਨਾਲੇ ਉਹ ਕਹਿੰਦੀ ਨਾ ਜੀ ਇੱਕ ਕੰਮ ਸੀ, ਮੈਂ ਕਿਹਾ ਦੱਸੋ ਜੀ। ਮੈਂ ਕਿਹਾ ਜਦੋਂ ਤੁਸੀਂ ਸਾਡੇ ਮੁੰਡੇ ਦੀ ਮਾਸੀ ਆ, ਮੇਰੀ ਵੀ ਮਾਸੀ ਆ। ਮੈਂ ਕਿਹਾ ਮਾਸੀ ਜੀ ਦੱਸੋ।
ਹਾਂ।
ਅਗਰ ਸਾਡੇ ਮੁੰਡਿਆਂ ਦਾ ਜੇ ਤੁਸੀਂ ਹੱਥ ਵੇਖਦੇ ਹੋ ਤਾਂ ਹੱਥ ਹੀ ਵੇਖਦੇ ਹੋ। ਚਲੋ ਮੈਂ ਕਿਹਾ ਜੀ ਦੇਖ ਦਿੰਦਾ, ਦੇਖ ਦਿੰਦਾ। ਉਹ ਇੱਕ ਮੁੰਡਾ,
ਮਤਲਬ
ਕੀ ਗੱਲ ਹੈ ਜਮਾ
ਇੱਕ ਤਿੰਨ ਬੇਟੇ ਆ ਜੀ।
ਪੂਰਾ ਕਰੈਕਟਰ 'ਚ ਵੜ ਗਏ, ਪੰਡਤ ਦੇ ਕਰੈਕਟਰ 'ਚ ਪੂਰਾ ਵੜ ਗਏ ਤੁਸੀਂ।
ਹਾਂਜੀ, ਮੈਂ ਕਰੈਕਟਰ 'ਚ ਵੜ ਗਿਆ ਉਹਦੇ 'ਚ।
ਹੂੰ ਇਹ ਹੱਸਦਾ ਵੀ ਨਾ ਇਹਨੂੰ ਮੈਨੂੰ।
ਤੇ ਤਿੰਨ ਬੇਟੇ ਉਹਨਾਂ ਦੇ, ਤੇ ਉਹ ਇੱਕ ਬੇਟੇ ਇੱਕ ਬੇਟੇ ਨੂੰ ਮੈਂ ਆਖਿਆ ਵੀ ਇਹ ਤਾਂ ਦੋਨੇ ਵਾਹੀ ਖੇਤੀ ਕਰਨਗੇ ਤੇ ਤੂੰ ਫੌਜ 'ਚ ਭਰਤੀ ਹੋਏਗਾ। ਤੇ ਉਹ ਮੁੰਡਾ ਸੱਚੀ ਹੁਣ ਆਪਾਂ ਥੋੜ੍ਹੇ ਜਿਹੇ ਦਿਨ ਅੱਗੇ ਅਸੀਂ ਰੁੱਖੜ ਤੇ ਜਾ ਕੇ ਆਏ, ਮੈਨੂੰ ਇੱਥੋਂ ਲੈ ਗਿਆ ਬਾਹ ਕੇ, ਆਇਆ ਚੱਲਦੇ ਆਂ, ਪੀਂਦਾ ਤਾਂ ਮੈਂ ਹੈ ਨਹੀਂ।
ਅੱਛਾ। ਹਾਂ।
ਤੇ ਉਹ ਸੱਚੀ ਹੁਣ ਫੌਜ 'ਚੋਂ ਆਇਆ ਵਾ ਜੀ।
ਹਾਂ। ਸਾਡਾ ਹੱਥ ਹੀ ਦੇਖ ਲਾ ਕਹਿੰਦਾ, ਸਾਡਾ ਹੱਥ ਹੀ ਦੇਖ ਲਾ।
ਨਾ ਹੁਣ ਤੇਰਾ ਕੀ ਦੇਖਣਾ, ਤੂੰ ਜੋ ਬਣਨਾ ਸੀ ਬਣ ਗਿਆ।
ਇਹ ਫਿਰ ਪਿੱਛੇ ਲੜ
ਆਪਾਂ ਆਪਾਂ ਗਏ ਸੀ।
ਆਹੋ ਖੇਸ ਖੇਸ ਫਿਰ
ਇਹਦਾ ਰਹਿ ਗਿਆ ਜੀ।
ਹਾਂ।
ਖੇ ਖੇਸ ਫਿਰ ਫਿਰ ਜਦੋਂ ਜੈਤੋ ਆ ਗਏ ਨਾ, ਉਹ ਤਾਂ ਕਰੀ ਜਾਣਾ ਇੱਥੇ ਵੇਚ ਗਏ ਯਾਰ, ਇਹਦੀ ਬੋਤਲ ਲੈ,
ਜੈਤੋ ਆ ਕੇ ਵੇਚਣ ਨੂੰ ਫਿਰਨ।
ਹਿੱਸਾ ਭਾਲਦੇ ਸੀ।
ਉਹਦੀ ਬੋਤਲ ਲੈ ਲਾਂਗੇ। ਮੈਂ ਕਿਹਾ ਨਹੀਂ ਇਹ ਨਹੀਂ ਮਿਲਦਾ, ਮੈਂ ਤਾਂ ਘਰੇ ਲੈ ਕੇ ਜਾਊਂ ਹੁਣ।